ਮੈਂ Revolutionary Marxist Party of India ਵੱਲੋਂ ਕੱਲ੍ਹ ਜੋ ਦਿੱਲੀ ਲਾਲ ਕਿਲ੍ਹੇ ਦੇ ਗੇਟ ਦੇ ਅੱਗੇ ਬੰਬ ਧਮਾਕਾ ਹੋਇਆ, ਜਿਹਦੇ ਵਿੱਚ ਅੱਜ ਤੱਕ ਦੀਆਂ ਰਿਪੋਰਟਾਂ ਮੁਤਾਬਕ ਨੌ ਲੋਕ ਮਾਰੇ ਗਏ ਆ ਔਰ ਦਰਜਨਾਂ ਲੋਕ ਜ਼ਖਮੀ ਆ, ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦਾ। ਜਿਨ੍ਹਾਂ ਨੇ ਇਹ ਕਾਰਾ ਕੀਤਾ ਆ, ਉਹਨਾਂ ਦਾ ਇਹ ਕਾਰਾ ਦੇਸ਼ ਵਿਰੋਧੀ ਵੀ ਆ, ਮਾਨਵਤਾ ਵਿਰੋਧੀ ਵੀ ਆ। ਮੈਂ ਜਿਹੜੇ ਲੋਕ ਵਿਛੜ ਗਏ ਸਾਥੋਂ, ਉਹਨਾਂ ਦੇ ਪਰਿਵਾਰਾਂ ਨਾਲ ਸੰਵੇਦਨਾ ਜ਼ਾਹਰ ਕਰਦਾ ਆ ਔਰ ਜਿਹੜੇ ਜ਼ਖਮੀ ਆ, ਉਹਨਾਂ ਦੇ ਜਲਦੀ ਠੀਕ ਹੋਣ ਦੀ ਆਸ਼ਾ ਕਰਦਾ, ਤਮੰਨਾ ਕਰਦਾ। ਬੜਾ ਇਹ ਮਨ ਨੂੰ ਦੁੱਖ ਹੁੰਦਾ ਜਦੋਂ ਇੱਦਾਂ ਦੀ ਘਟਨਾਵਾਂ ਵਾਪਰਦੀਆਂ, ਜਿਹਦੇ 'ਚ ਬੇਗੁਨਾਹ ਲੋਕਾਂ ਦੀਆਂ ਜਾਨਾਂ ਜਾਂਦੀਆਂ। ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਚਾਹੇ ਉਹ ਦਾਅਵੇ ਆਪਣੇ ਮਨ 'ਚ ਕੋਈ ਵੀ ਕਰਦੇ ਰਹਿਣ, ਉਹਨਾਂ ਦੇ ਦਾਅਵੇ 'ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਉਹ ਖਾਸ ਕਿਸੇ ਧਰਮ ਦੀ ਸੇਵਾ ਕਰ ਰਹੇ ਹੈ, ਕਿਸੇ ਦੇਸ਼ ਦੀ ਸੇਵਾ ਕਰ ਰਹੇ ਹੈ, ਜਾਂ ਫਿਰ ਉਹ ਕੋਈ ਪੈਸੇ ਦੇ ਲਾਲਚ ਨਾਲ ਇੱਦਾਂ ਦੇ ਅਣਮਨੁੱਖੀ ਕਾਰੇ ਕਰਦੇ ਆ। ਇਹ ਸਾਰੇ ਨਿੰਦਣਯੋਗ ਆ। ਇਹ ਕਿਸੇ ਦੇ ਫਾਇਦੇ 'ਚ ਨਹੀਂ ਹੈ ਜਿਹੜੇ ਦਾਅਵਾ ਇਹ ਕਰਦੇ ਵੀ ਧਰਮ ਦੇ ਫਾਇਦੇ 'ਚ ਆ, ਦੇਸ਼ ਦੇ ਫਾਇਦੇ 'ਚ ਆ। ਅਸਲ 'ਚ ਇੱਦਾਂ ਦੀਆਂ ਕਾਰਵਾਈਆਂ ਮੌਜੂਦਾ ਨਿਜ਼ਾਮ ਦੀ ਉਮਰ ਲੰਮੀ ਕਰਦੀਆਂ। ਜਿਹੜੇ ਲੋਕੀ ਇਕੱਠੇ ਹੋ ਕੇ ਲੜ ਰਹੇ ਹੁੰਦੇ ਆ ਆਪਣੀਆਂ ਮੰਗਾਂ ਲਈ ਸਰਕਾਰਾਂ ਦੇ ਖਿਲਾਫ, ਔਰ ਅੱਜ ਕੱਲ੍ਹ ਤਾਂ ਉਚੇਚੇ ਤੌਰ 'ਤੇ ਦੇਸ਼ ਦਾ ਸੰਵਿਧਾਨ ਬਚਾਉਣ ਲਈ, ਦੇਸ਼ ਦਾ ਫੈਡਰਲ ਢਾਂਚਾ ਬਚਾਉਣ ਲਈ, ਔਰ ਫਿਰ ਇਸ ਦੇਸ਼ ਵਿੱਚ ਮੁੜ ਕੇ ਮਨੂਵਾਦੀ ਢਾਂਚਾ ਨਾ ਆ ਜਾਏ, ਮੁੜ ਕੇ ਜਾਤ ਪਾਤ ਦਾ ਮਸਲਾ ਫਿਰ ਬੜੀ ਖਰਾਬੀ ਦੇ ਰੂਪ ਵਿੱਚ ਸਾਡੇ ਸਾਹਮਣੇ ਨਾ ਆ ਜਾਏ, ਇਹਨਾਂ ਗੱਲਾਂ ਦੇ ਲਈ ਲੋਕ ਇਕੱਠੇ ਹੋ ਰਹੇ ਤੇ ਵਿਰੋਧ ਕਰ ਰਹੇ ਸਰਕਾਰ ਦਾ। ਔਰ ਇਹ ਵੀ ਕੁਦਰਤੀ ਇੱਕ ਭਾਣਾ ਦੇਖ ਲਓ ਵੀ ਅੱਜ ਵੋਟਾਂ ਪੈ ਰਹੀਆਂ ਬਿਹਾਰ ਵਿੱਚ ਤੇ ਬਾਈ ਇਲੈਕਸ਼ਨਾਂ ਹੋ ਰਹੀਆਂ ਭਾਰਤ ਵਿੱਚ। ਇਸ ਧਮਾਕੇ ਦਾ ਫਾਇਦਾ ਲਾਜ਼ਮੀ ਤੌਰ ਤੇ ਵਿਰੋਧੀ ਧਿਰ ਨੂੰ ਨਹੀਂ ਹੋਣਾ, ਇਹਦਾ ਫਾਇਦਾ ਹਾਕਮ ਧਿਰ ਨੂੰ ਹੋਣਾ ਹੈ। ਉਹ ਵਿਰੋਧੀਆਂ ਨੂੰ ਇਸ ਗੱਲ ਤੇ ਲਪੇਟੇ 'ਚ ਲੈਣ ਦਾ ਯਤਨ ਕਰਨਗੇ, ਹਾਲਾਂਕਿ ਵਿਰੋਧੀਆਂ ਨੇ ਡਟ ਕੇ ਇਹਦੀ ਨਿਖੇਧੀ ਕੀਤੀ ਆ। ਪਰ ਇੱਕ ਮੈਨੂੰ ਖਬਰ ਮਿਲ ਰਹੀ ਹੈ, ਇੱਕ ਮੁਸਲਮਾਨ ਨੇ ਕਾਫੀ ਲੰਮਾ ਸਮਾਂ ਪਹਿਲਾਂ ਇਹ ਕਾਰ ਵੇਚੀ, ਜਿਹੜਾ ਕਾਰ ਦਾ ਧਮਾਕਾ ਹੋਇਆ, ਪਰ ਉਹ ਕਾਰ ਵੇਚੀ ਕਿਸੇ ਸਰਦਾਰ ਨੂੰ ਸੀ। ਹੁਣ ਸਰਦਾਰ ਦਾ ਨਹੀਂ ਵਿਚਕਾਰ ਨਾਂ ਲਿਆ ਜਾ ਰਿਹਾ, ਜਿਹਦੇ ਮੁਸਲਮਾਨ ਨੇ ਵੇਚੀ ਆ ਉਹਦਾ ਜ਼ਿਆਦਾ ਨਾਂ ਲਿਆ ਜਾ ਰਿਹਾ। ਮੈਂ ਨਹੀਂ ਇਹ ਕਹਿ ਸਕਦਾ ਵੀ ਮੁਸਲਮਾਨ ਨਿਰਦੋਸ਼ ਹੈ ਕਿ ਦੋਸ਼ੀ ਹੈ, ਮੇਰਾ ਅਰਥ ਨਹੀਂ, ਨਾ ਮੈਂ ਉਸ ਸਰਦਾਰ ਜੀ ਨੂੰ ਕੋਈ ਦੋਸ਼ੀ ਜਾਂ ਨਿਰਦੋਸ਼ ਕਹਿਣਾ ਆ, ਪਰ ਮੈਂ ਸਿਰਫ ਇਹ ਕਹਿਣਾ ਵੀ ਜਿਹੜਾ ਗੋਦੀ ਮੀਡੀਆ ਆ, ਉਹ ਇੱਕ ਉਚੇਚੇ ਤੌਰ ਤੇ ਖਾਸ ਤਰ੍ਹਾਂ ਦਾ ਵਰਤਾਂਤ ਸਿਰਜ ਰਿਹਾ ਜਿਹਦਾ ਲਾਹਾ ਹਾਕਮ ਧਿਰ ਨੂੰ ਹੋਵੇ।
ਔਰ ਇੱਦਾਂ ਦੀਆਂ ਘਟਨਾਵਾਂ ਹਮੇਸ਼ਾ ਹੀ ਲਾਹੇਵੰਦ ਰਹਿੰਦੀਆਂ ਹਾਕਮ ਧਿਰ ਨੂੰ। ਸਿੱਧੇ ਰੂਪ ਚਾਹੇ ਅਗਲਾ ਕਹੇ ਵੀ ਨਹੀਂ ਜੀ, ਮੈਂ ਤਾਂ ਇਹ ਬਹੁਤ ਵੱਡਾ ਸਰਕਾਰ ਨੂੰ ਹਿਲਾ ਦਿੱਤਾ, ਸਰਕਾਰ ਹਿਲਦੀ ਨਹੀਂ ਇੱਦਾਂ ਦੀਆਂ ਘਟਨਾਵਾਂ ਨਾਲ, ਸਰਕਾਰ ਦੇ ਪੈਰ ਜ਼ਿਆਦਾ ਜੰਮ ਜਾਂਦੇ ਆ। ਉਹਨਾਂ ਨੂੰ ਕਹਿਣ ਦਾ ਮੌਕਾ ਮਿਲਦਾ ਵੀ ਇਹ ਜਿਹੜੇ ਵਿਰੋਧੀ ਲੋਕ ਆ, ਇਹ ਤਾਂ ਇਸ ਤਰ੍ਹਾਂ ਦੇ ਵਾਇਲੈਂਸ ਵਿੱਚ ਯਕੀਨ ਕਰਦੇ ਆ, ਇਹ ਧਮਾਕੇ ਕਰਦੇ ਆ। ਔਰ ਫਿਰ ਕਈ ਵਾਰੀ ਲੋਕਾਂ ਦਾ ਧਿਆਨ ਦੂਜੇ ਪਾਸੇ ਲਾਉਣ ਲਈ ਉਹ ਦੇਸ਼ ਵਿਦੇਸ਼ ਦੇ ਆਲੇ ਦੁਆਲੇ ਲੋਕਾਂ ਦੇ ਨਾਲ ਬਹੁਤ ਭੜਕਾਊ ਬਿਆਨ ਦੇਣ ਲੱਗ ਪੈਂਦੇ ਆ। ਕਿਸੇ ਪੱਖ ਤੋਂ ਵੀ ਇਹਦਾ ਲਾਹਾ ਲੜਨ ਵਾਲੀਆਂ ਇਨਕਲਾਬੀ ਧਿਰਾਂ ਨੂੰ, ਚੰਗੇ ਲੋਕਾਂ ਨੂੰ ਨਹੀਂ ਹੁੰਦਾ। ਇੱਦਾਂ ਦੀਆਂ ਘਟਨਾਵਾਂ ਦਾ ਲਾਹਾ ਹਮੇਸ਼ਾ ਹੀ ਜਾਂ ਤਾਂ ਫਿਰ ਉਹਨਾਂ ਲੋਕਾਂ ਨੂੰ ਹੁੰਦਾ ਜਿਹੜੇ ਆਤੰਕਵਾਦੀ ਆ, ਜਿਹੜੇ ਲੋਕਾਂ ਧਰਮ ਦੇ ਨਾਂ 'ਤੇ ਪਾੜਨਾ ਚਾਹੁੰਦੇ, ਅਤੇ ਮਕਸਦ ਉਹਨਾਂ ਦਾ ਵੀ ਅਖੀਰ 'ਚ ਸੇਵਾ ਮੌਜੂਦਾ ਢਾਂਚੇ ਦੀ ਕਰਦਾ ਆ, ਅਤੇ ਜਾਂ ਫਿਰ ਸਿੱਧੇ ਰੂਪ ਦੇ ਵਿੱਚ ਜਿਹੜੇ ਹੁਕਮਰਾਨ ਆ, ਉਹ ਇੱਦਾਂ ਦੀਆਂ ਘਟਨਾਵਾਂ ਦਾ ਲਾਹਾ ਲੈ ਕੇ ਫਿਰ ਆਪਣਾ ਵੋਟਾਂ ਦੀ ਰਾਜਨੀਤੀ ਨੂੰ ਹੋਰ ਪੱਕਾ ਕਰਦੇ ਆ, ਹੋਰ ਲੋਕਾਂ ਦਾ ਸਮਰਥਨ ਚਾਹੁੰਦੇ ਆ। ਮੈਂ ਜਿੱਥੇ ਸੰਵੇਦਨਾ ਪ੍ਰਗਟ ਕਰਦਾ ਜਿਨ੍ਹਾਂ ਪਰਿਵਾਰਾਂ ਦੇ ਜੀਅ ਵਿਛੜ ਗਏ, ਬਹੁਤ ਦੁੱਖ ਹੁੰਦਾ ਮਨ ਨੂੰ, ਬੇਗੁਨਾਹ ਲੋਕੀ ਕੋਈ ਮਾਰਿਆ ਜਾਵੇ ਅਤੇ ਬਹੁਤ ਹੀ ਪਰੇਸ਼ਾਨੀ ਹੁੰਦੀ ਹੈ। ਪਰ ਨਾਲ ਮੈਂ ਭਾਰਤ ਦੇ ਲੋਕਾਂ ਨੂੰ ਜ਼ਰੂਰ ਇਹ ਬੇਨਤੀ ਕਰਨਾ ਚਾਹੁੰਦਾ, ਅੱਗੇ ਪਹਿਲਗਾਮ ਦੀ ਘਟਨਾ ਵੀ ਹੋਈ ਸੀ, ਉਹਦਾ ਵੀ ਸਾਨੂੰ ਹਾਲੇ ਤੱਕ ਜਵਾਬ ਨਹੀਂ ਮਿਲਿਆ ਕਿ ਪਹਿਲਗਾਮ ਦੀ ਘਟਨਾ ਕਰਨ ਵੇਲੇ ਅੱਤਵਾਦੀ ਕਿੱਦਾਂ ਚੱਲ ਕੇ ਆ ਗਏ, ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕਿਉਂ ਨਹੀਂ ਸੀ ਹੈ, ਫਿਰ ਉਹ ਵਾਪਸ ਕਿੱਦਾਂ ਚਲੇ ਗਏ, ਇਹ ਸਾਨੂੰ ਹਾਲੇ ਨਹੀਂ ਸਮਝ ਆਈ। ਹਾਂ, ਪਾਕਿਸਤਾਨ ਦੇ ਨਾਲ ਜਿਹੜਾ ਕੋਈ ਅਸੀਂ ਸਾਡੀ ਕਾਰਵਾਈ ਕੀਤੀ ਆ ਹਵਾਈ ਫੌਜ ਨੇ, ਉਹਦੇ ਥੱਲੇ ਅਸੀਂ ਅਧੀਨ ਰਹਿ ਕੇ ਮਾਰ ਦਿੱਤੇ ਆ, ਉਹ ਇਹ ਉਹ ਜਾਣਦੀ, ਸਰਕਾਰ ਜਾਣਦੀ ਆ, ਉਹ ਦਾਅਵਾ ਉਹਨਾਂ ਦੇ ਇਹ ਆ। ਲੇਕਿਨ ਸਾਨੂੰ ਹਾਲੇ ਇਹਦਾ ਪੂਰਾ ਪ੍ਰਮਾਣ ਨਹੀਂ ਮਿਲਿਆ ਵੀ ਉਹ ਅੱਤਵਾਦੀ ਆਏ ਕਿੱਦਾਂ ਸੀ ਅਤੇ ਵਾਪਸ ਕਿੱਦਾਂ ਗਏ ਆ। ਇਸੇ ਤਰ੍ਹਾਂ ਮੈਂ ਇਸ ਗੱਲ 'ਤੇ ਵੀ ਬਹੁਤ ਦੁੱਖ ਦਾ ਪ੍ਰਗਟਾਵਾ ਕਰਦਾ, ਇਹਦੇ ਨਾਲ ਵੀ ਬੜੀ ਪਰੇਸ਼ਾਨੀ ਹੋਈ ਹੈ, ਪਰ ਮੈਂ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਸ਼ਾਂਤੀ ਬਣਾ ਰੱਖਣ। ਨੰਬਰ ਦੋ, ਉਹ ਜਿਹੜੇ ਸਰਕਾਰ ਕੋਈ ਸਿਰਜਣਾ ਚਾਹੁੰਦੀ ਹੈ ਵਰਤਾਂਤ, ਉਹਦਾ ਸ਼ਿਕਾਰ ਨਾ ਹੋਣ, ਸੱਚ ਸਾਹਮਣੇ ਆਵੇ, ਜਿਹਨੇ ਇਹ ਕਾਰਾ ਕੀਤਾ ਆ ਉਹਨੂੰ ਸਜ਼ਾ ਮਿਲੇ, ਉਹਦੇ ਨਾਲ ਕੋਈ ਲਿਹਾਜ਼ਦਾਰੀ ਨਾ ਕੀਤਾ ਜਾਵੇ, ਕਾਨੂੰਨ ਦੇ ਮੁਤਾਬਕ ਸਜ਼ਾ ਮਿਲੇ। ਲੇਕਿਨ ਬਿਨਾਂ ਕੋਈ ਪ੍ਰੂਵ ਕੀਤਿਆਂ ਤੋਂ ਸਿਰਫ ਇੱਕ ਵਰਤਾਂਤ ਸਿਰਜ ਕੇ ਹੁਕਮਰਾਨ ਧੜੇ ਦੀ ਮਦਦ ਲਈ ਆਧਾਰ ਬਣਾਉਣਾ ਔਰ ਵਿਰੋਧੀ ਧਿਰ ਨੂੰ ਇੱਦਾਂ ਦੀਆਂ ਗੱਲਾਂ ਦੇ ਨਾਂ 'ਤੇ ਨਿੰਦਣਾ, ਇਹ ਨਾ ਅੱਗੇ ਫਾਇਦੇਮੰਦ ਰਿਹਾ ਅਤੇ ਨਾ ਅੱਗੇ ਗਾਂਹ ਫਾਇਦੇਮੰਦ ਰਹੇਗਾ। ਮੈਂ ਭਾਰਤ ਦੇ ਲੋਕਾਂ ਨੂੰ ਇਹਦੇ ਲਈ ਸੁਚੇਤ ਕਰਦਾ ਔਰ ਇਹ ਲਈ ਖਾਸ ਤੌਰ 'ਤੇ ਜਿਹੜੀਆਂ ਸ਼ਾਂਤੀਪੂਰਨ ਢੰਗ ਨਾਲ ਲੜਨ ਵਾਲੀਆਂ ਇਨਕਲਾਬੀ ਧਿਰਾਂ ਆ, ਜਿਹੜੇ ਧਰਮ ਨਿਰਪੱਖ ਲੋਕ ਆ ਸਾਰੇ, ਉਹਨਾਂ ਨੂੰ ਬੇਨਤੀ ਕਰਦਾ ਨਿਮਰਤਾ ਨਾਲ, ਇਹ ਦੇਸ਼ 'ਚ ਬਹੁਤ ਭਿਆਨਕ ਕਿਸਮ ਦਾ ਸੰਕਟ ਆ, ਹੁਕਮਰਾਨ ਕੋਈ ਦੇਸ਼ ਦੀ ਬਹੁਤ ਤਬਾਹੀ ਵਾਲਾ ਪਾਸੇ ਲੋਕਾਂ ਨੂੰ ਲੈ ਕੇ ਜਾ ਰਿਹਾ ਦੇਸ਼ ਨੂੰ। ਇੱਦਾਂ ਦੀਆਂ ਘਟਨਾਵਾਂ ਉਹਨਾਂ ਨੂੰ ਆਪਣੇ ਇਰਾਦਿਆਂ 'ਚ ਕਾਮਯਾਬ ਹੋਣ ਦਾ ਮੌਕਾ ਦਿੰਦੀਆਂ, ਜਿਹੜਾ ਸਾਨੂੰ ਨਹੀਂ ਦੇਣਾ ਚਾਹੀਦਾ। ਮੈਂ ਫੇਰ ਦਿੱਲੀ ਬਲਾਸਟ ਦੇ ਘਟਨਾਵਾਂ ਨੂੰ, ਜੋ ਬਲਾਸਟ ਹੋਇਆ, ਉਹਦੀ ਘੋਰ ਸ਼ਬਦਾਂ 'ਚ ਨਿਖੇਧੀ ਕਰਦਾ, ਦੋਸ਼ੀਆਂ ਨੂੰ ਸਜ਼ਾ ਦੀ ਮੰਗ ਕਰਦਾ।
ਜਿਹੜੇ ਇਲਾਜ ਅਧੀਨ ਆ, ਉਹਨਾਂ ਦੀ ਛੇਤੀ ਰਾਜੀ ਹੋਣ ਦੀ ਤਮੰਨਾ ਕਰਦਾ ਤੇ ਨਾਲ ਲੋਕਾਂ ਨੂੰ ਸੁਚੇਤ ਕਰਦਾ ਵੀ ਇੱਦਾਂ ਦੀਆਂ ਗੱਲਾਂ ਦਾ ਲਾਹਾ ਹਾਕਮ ਧਿਰ ਲੈ ਜਾਏ, ਇਹ ਤੋਂ ਬਚਾਅ ਰੱਖਿਓ ਔਰ ਇਹ ਨਿਗਾਹ ਬਣਾ ਕੇ ਰੱਖਿਓ ਵੀ ਇੱਦਾਂ ਦੀ ਘਟਨਾਵਾਂ ਇੱਦਾਂ ਦੇ ਮੌਕੇ ਕਿਉਂ ਹੁੰਦੀਆਂ ਜਦੋਂ ਲੋਕੀ ਵੋਟਾਂ ਪਾਉਣ ਜਾ ਰਹੇ ਆ, ਤਾਂ ਕਿਤੇ ਜਿਹਨੇ ਵੀ ਕੰਮ ਕੀਤਾ ਆ ਉਹਨੇ ਸਰਕਾਰ ਦਾ ਹੀ ਪੱਖ ਪੂਰਿਆ ਆ, ਉਹਨੇ ਕੋਈ ਸਮਾਜ ਦੀ ਸੇਵਾ ਜਾਂ ਦੇਸ਼ ਦੀ ਸੇਵਾ ਨਹੀਂ ਕੀਤੀ। ਧੰਨਵਾਦ।